ਘਰ ਵਿੱਚ ਨਾ ਹੋਵੇ ਕਿਰਪਾਲ, ਘਰ 'ਚ ਨਾ ਹੋਵੇ ਕਿਰਪਾਲ, ਕਣ ਪਾਏ ਹੋਣ, ਪੁੱਛਣ ਵਾਸਤੇ ਆਏ ਹੋਣਾ।
ਭਾਈ ਕਿਸੇ ਦਾ ਘਰ ਚ ਨਾਮ ਕਿਰਪਾਲ ਹੋਵੇ।
ਕਿਰਪਾਲ ਹੋਵੇ, ਢਿੱਲੇ ਰਹਿੰਦੇ ਹੋਣ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ।
ਆਜੋ ਭਾਈ, ਕਿਸੇ ਦਾ ਨਾਮ ਕਿਰਪਾਲ ਹੋਵੇ।
ਕਿੱਥੋਂ ਆਇਆ ਫਕਰਾ? ਕਿੱਥੋਂ ਆਇਆ ਫਕਰਾ?
ਕਲਿਆਣ ਤੋਂ।
ਕਿਰਪਾਲ ਕੌਣ ਆ ਫਕਰਾ? ਢੱਲਾ ਕੌਣ ਰਹਿੰਦਾ? ਤੁਸੀਂ ਰਹਿੰਦੇ ਹੋ। ਪਹਿਲੀ ਗੱਲ ਆਏ ਹੋ। 1 2 3। ਇੱਧਰਲੇ ਢਿੱਡ 'ਚ ਪ੍ਰੋਬਲਮ ਕਿਹਦੇ ਆ ਗਈ ਸੀ?
ਹਾਂਜੀ।
ਕਿਹਦੇ ਆ ਗਈ ਸੀ ਬੱਕਰਾ?
ਮੇਰੇ ਹੀ ਆ ਜੀ।
ਤੁਹਾਡੀ ਆ ਗਈ। ਚੱਲੀ ਬਾਬਾ ਓਏ।
ਨਾਲ ਨਾਲ ਚੱਲੇ ਤੇਰੇ ਕਾਲੀਆਂ ਮਸਾਣੀਆਂ, ਨਾਲ ਚੱਲੇ ਤੇਰੇ ਕਾਲੀਆਂ ਮਸਾਣੀਆਂ। ਹੋ ਪੂਜਦੀਆਂ ਬਾਬਾ ਤੈਨੂੰ ਜੰਮੂ ਦੀਆਂ ਰਾਣੀਆਂ, ਪੂਜਦੀਆਂ ਬਾਬਾ ਤੈਨੂੰ ਜੰਮੂ ਦੀਆਂ ਰਾਣੀਆਂ। ਹੋ ਪੂਜਦੀਆਂ ਬਾਬਾ ਤੈਨੂੰ।
ਕਿਰਪਾਲ ਸੋਡਾ ਨਵਾਂ ਘਰ ਸੋਡੇ ਤਿੰਨ ਨੇ।
ਨਹੀਂ ਇੱਕ ਹੀ ਹੈ
ਕਿਆ ਘਰ ਨੇ ਬੱਕਰਾ? ਸਕੇ ਪਰਿਵਾਰਾਂ ਦੇ ਘਰ ਕਾਇ ਨੇ?
ਤਿੰਨ ਆ ਜੀ।
ਇਹ ਤਿੰਨੇ ਕਹਿ ਰਹੇ ਵੀ ਤਿੰਨ ਨੇ ਬੱਕਰਾ। ਚੱਲ ਬਾਬਾ ਓਏ।
ਸਾਡੇ ਵੀ ਬਨੇਰੇ ਆ ਕੇ ਬੋਲੇ ਕਦੀ ਕਾਂ, ਨੱਚਦਾ ਬੁੱਲਾਂ ਦੇ ਉੱਤੇ ਮੇਰੇ। ਹੱਥ ਰਹਿੰਦਾ ਵੇ ਫਕੀਰਾ ਤੇਰਾ ਨਾਂ, ਨੱਚਦਾ ਬੁੱਲਾਂ ਦੇ ਉੱਤੇ ਮੇਰੇ।
ਇਹ ਪਾਣੀ ਵਿੱਚ ਡੁੱਬ ਕੇ ਸੋਡਾ ਮਰ ਗਿਆ ਸੀ ਕਿ ਕਿਸੇ ਦਾ ਮਰ ਗਿਆ ਸੀ?
ਪਤਾ ਨਹੀਂ।
ਇਹਨਾਂ ਨੂੰ ਨਹੀਂ ਪਤਾ।
ਪਾਣੀ ਵਿੱਚ ਡੁੱਬ ਕੇ ਸੋਡਾ ਮਰਦਾ ਕਿ ਕਿਸੇ ਦਾ ਸੀ ਇਹ?
ਯਾਦ ਨਹੀਂ ਜੀ।
ਕਦੇ ਉੱਪਰ ਜਾਂਦਾ, ਕਦੇ ਥੱਲੇ ਜਾਂਦਾ। ਬੰਦਾ ਸੁਪਨੇ 'ਚ ਕਿਹਨੂੰ ਦਿਖਦਾ ਸੀ?
ਨਹੀਂ।
ਇਹਦੇ ਵਿੱਚ ਤਾਂ ਬੋਲਦਾ ਬੱਕਰਾ।
ਪਹਿਲਾਂ ਦੀ ਗੱਲ ਹੋਣੀ ਆ, ਨਹੀਂ ਯਾਦ ਆਉਂਦਾ ਨਹੀਂ ਯਾਦ ਨਹੀਂ ਆਉਂਦਾ ਜੀ ਸਾਡੇ।
ਮੈਂ ਮਾਤਾ?
ਸਾਡੇ ਯਾਦ ਨਹੀਂ ਆਉਂਦਾ ਜੀ ਕੁਛ।
ਕਿਵੇਂ ਮਾਤਾ?
ਕਹਿੰਦੇ ਯਾਦ ਨਹੀਂ ਆਉਂਦਾ ਜੀ।
ਮੈਂ ਕਿਹਾ ਸਾਡੇ ਯਾਦ ਨਹੀਂ ਆਉਂਦਾ ਜੀ ਕੁਛ।
ਜੇ ਕਿਰਪਾ ਹੋ ਜੇ, ਸੋ ਤੋਂ ਪਰੇ ਹੀ ਹੋ ਜੇ, ਟੱਲੀ ਵਾਂਗੂ ਸੱਟੇ ਹੋ ਜਾਣ ਮਾਤਾ। ਇਹ ਪਾਣੀ ਵਿੱਚ ਡੁੱਬ ਕੇ ਮਰ ਗਿਆ ਸੀ, ਰਮਦਾਸੀਆਂ ਦਾ ਮੁੰਡਾ ਇਹ। ਕਹਿੰਦਾ ਮੈਂ ਹੈ ਹੈਗਾ।
ਹਾਂਜੀ ਹਾਂਜੀ ਹਾਂਜੀ।
ਚੱਲ ਬਾਬਾ ਓਏ।
ਕੋਟਲੇ ਦਾ ਮੋਤੀ ਮੈਂ ਬਾਜ਼ਾਰ ਸੋਹਣਾ ਵੇਖਿਆ, ਕੋਟਲੇ ਦਾ ਮੋਤੀ ਮੈਂ ਬਾਜ਼ਾਰ ਸੋਹਣਾ ਵੇਖਿਆ। ਹੋ ਨੌਬਤਾਂ ਦੇ ਲੱਗਿਆ ਸ਼ਿਕਾਰ ਸੋਹਣਾ ਵੇਖਿਆ, ਨੌਬਤਾਂ ਦੇ ਲੱਗਿਆ ਸ਼ਿਕਾਰ ਸੋਹਣਾ ਵੇਖਿਆ। ਹੋ ਕੋਟਲੇ ਦਾ ਮੋਤੀ ਮੈਂ ਬਾਜ਼ਾਰ ਸੋਹਣਾ ਵੇਖਿਆ, ਕੋਟਲੇ ਦਾ ਮੋਤੀ ਮੈਂ ਬਾਜ਼ਾਰ ਸੋਹਣਾ ਵੇਖਿਆ। ਜੀ ਨੌਬਤਾਂ ਦੇ ਲੱਗਿਆ ਸ਼ਿਕਾਰ ਸੋਹਣਾ ਵੇਖਿਆ, ਨੌਬਤਾਂ ਦੇ ਲੱਗਿਆ ਸ਼ਿਕਾਰ।
ਅਕਲਾ ਕਹਿੰਦਾ ਮੈਂ ਪਾਣੀ 'ਚ ਡੁੱਬ ਕੇ ਮਰ ਗਿਆ ਸੀ, ਕਹਿੰਦਾ ਮੈਂ ਇੱਥੇ ਰਹਿਣਾ। ਕੱਢਦੀ ਇਹਨੂੰ ਬੱਕਰਾ, ਚੱਲ ਭੇਜੀ ਇਹਨੂੰ ਬੱਕਰਾ।
ਕੋਟਲੇ ਦਾ ਮੋਤੀ ਮੈਂ ਬਾਜ਼ਾਰ ਸੋਹਣਾ ਵੇਖਿਆ, ਕੋਟਲੇ ਦਾ ਮੋਤੀ ਮੈਂ ਬਾਜ਼ਾਰ ਸੋਹਣਾ ਵੇਖਿਆ। ਹੋ ਨੌਬਤਾਂ ਦੇ ਲੱਗਿਆ ਸ਼ਿਕਾਰ ਸੋਹਣਾ ਵੇਖਿਆ, ਨੌਬਤਾਂ ਦੇ ਲੱਗਿਆ ਸ਼ਿੰਗਾਰ ਸੋਹਣਾ ਵੇਖਿਆ। ਹੋ ਸਾਡੇ ਵੀ ਬਨੇਰੇ ਕਦੇ ਬੋਲੀ ਆ ਕੇ ਕਾਂ, ਨੱਚਦਾ ਬੁੱਲਾਂ ਦੇ ਉੱਤੇ ਮੇਰੇ। ਹਰ ਵੇਲੇ ਰਹਿੰਦਾ ਵੇ ਫਕੀਰਾ ਤੇਰਾ ਨਾਂ, ਨੱਚਦਾ ਬੁੱਲਾਂ ਦੇ ਉੱਤੇ ਮੇਰੇ। ਹੋ ਜਿੱਥੋਂ ਪੈਰ ਰਹਿੰਦਾ ਵੇ ਫਕੀਰਾ ਤੇਰਾ ਨਾਂ, ਬੁੱਲਾਂ ਦੇ ਉੱਤੇ ਮੇਰੇ। ਹੋ ਹਰ ਵੇਲੇ ਜਿੱਥੋਂ ਪੈਰ ਹਰ ਵੇਲੇ ਰਹਿੰਦਾ ਵੇ।
ਅਕਲਾ।
ਫਕਰਾ ਇੱਕ ਅਧੀਆ ਸ਼ਰਾਬ ਦਾ, ਇੱਕ ਸਿਗਰਟਾਂ ਦੀ ਡੱਬੀ ਆਪਦੇ ਉੱਪਰ ਦੀ ਚਾਹ ਕੇ ਰਣੇ ਮੈਦਾਨ ਜੇ ਚ ਧਰਦੀ ਕਿ ਇੱਥੇ ਬਹਿ ਜਾ, ਮੇਰਾ ਪੈਂਡਾ ਛੱਡ ਦੇ, ਟੱਲੀ ਵਾਂਗੂ ਸੈੱਟ ਹੋ ਜਾਏਗਾ ਫਕਰਾ, ਮੁੜ ਕੇ ਤੇਰੇ ਕੋਲ ਨਹੀਂ ਆਊਗਾ ਬੱਕਰਾ। ਇੰਨੇ ਕੇ ਦੇ ਦੀ ਬਸ ਉਹਨੂੰ, ਤੁਹਾਡੇ ਕੋਲ ਨਹੀਂ ਆਇਆ, ਪਾਣੀ ਚ ਡੁੱਬ ਗਿਆ ਸੀ। ਰਮਦਾਸੀਆਂ ਦਾ ਮੁੰਡਾ ਇਹ ਹੈਗਾ। ਲੈ ਕਿਰਪਾ ਹੀ ਹੋ ਜਾਊ। ਚਲੀ ਬਾਬਾ ਹੋਰ ਦੇ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਵੇ, ਤੇਰੀ ਕੁਰਸੀ ਮਲੇਰਾ ਵਿੱਚ ਢਾਈ ਹੁੰਦੀ ਐ। ਉਹ ਮਿਲਣੇ ਨੂੰ ਤੈਨੂੰ ਬੜਾ
ਚਿੱਤ ਕਰਦਾ ਵਾ, ਤੇਰੀ ਕੁਰਸੀ ਮਲੇਰਾ ਵਿੱਚ ਢਾਈ ਹੁੰਦੀ ਆ।
ਹੋ ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਵੇ, ਤੇਰੀ ਕੁਰਸੀ ਮਲੇਰਾ ਵਿੱਚ ਢਾਈ ਹੁੰਦੀ ਐ।
ਘਰ ਚ ਨੌ ਹੋਵੇ ਗਗਨਦੀਪ, ਘਰ ਚ ਨੌ ਹੋਵੇ ਗਗਨਦੀਪ, ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਗਗਨਦੀਪ ਕੌਣਾ ਫਕਰਾ? ਕਿੱਥੋਂ ਆਇਆ ਫਕਰਾ? ਚੱਲੇ ਫਕਰਾ ਲਾਹੌਰਾ ਮੈਂ।
ਕੱਲ ਦਾ ਸੀਰੀ ਬਾਬਾ ਕੱਲ ਮੈਨੂੰ ਜਾਣਦਾ, ਕੱਲ ਦਾ ਸੀਰੀ ਬਾਬਾ ਹੋ ਕੱਲ ਦਾ ਸੀਰੀ ਬਾਬਾ ਕੱਲ ਮੈਨੂੰ ਜਾਣਦਾ,
ਕੱਲ ਮੈਨੂੰ ਜਾਣਦਾ, ਕੱਲ ਦਾ ਸੀਰੀ ਬਾਬਾ ਕੱਲ ਮੈਨੂੰ ਜਾਣਦਾ।
ਹੋ ਆਏ ਦੀ ਗਾ ਬੈਤ ਮੈਨੂੰ ਪੈਰੋਂ ਬਲਵਾਨ ਦਾ, ਆਏ ਦੀ ਗਾ ਬੈਤ ਮੈਨੂੰ ਪੈਰੋਂ ਬਲਵਾਨ ਦਾ।
ਗਗਨਦੀਪ ਤੇਰੀ ਭੈਣਾ ਫਕਰਾ, ਤੁਹਾਡੇ ਗਗਨਦੀਪ ਕੌਣਾ?
ਬੇਟਾ ਜੀ।
ਤੁਹਾਡਾ ਬੇਟਾ ਮਾਤਾ?
ਸਾਡਾ ਹੀ ਬੇਟਾ ਜੀ।
ਕੰਮ ਇੱਕੇ ਪੁੱਛਣਾ ਹੈ, ਉਹਨਾਂ ਦੀ ਪੁੱਛਿਆ ਹੋਵੇ ਬਸ, ਇੱਕੇ ਕੰਮ ਪੁੱਛਣਾ ਹੈ ਹੋਣਾ।
ਇੱਕ ਕੰਮ ਪੁੱਛਣ ਆਏ ਨੇ ਭਾਈ, ਗਗਨਦੀਪ ਨਾਮ ਹੋਵੇ।
ਕਿੱਥੋਂ ਆਏ ਫਕਰਾ? ਤੁਸੀਂ ਕਿੱਥੋਂ ਆਏ ਹੋ?
ਬਾਜ
ਬਾਜੇ ਖਾਨੇ ਤੋਂ ਆਏ। ਆ ਜਾ ਬੱਕਰਾ ਦੇਖੀਏ ਕੀ।
ਹੋ ਮਨ ਮਨ ਚੜ ਜਾਂਦਾ ਚਾ ਮੇਰੇ ਸਈਆਂ, ਜਦੋਂ ਬਣੀ ਤੇਰੇ ਨਾਮ ਵਾਲੀ ਲਾਈ ਹੁੰਦੀ ਐ। ਉਹ ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਵੇ, ਤੇਰੀ ਕੁਰਸੀ ਮਲੇਰਾ ਵਿੱਚ ਢਾਈ ਹੁੰਦੀ ਐ। ਹੋ ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਵੇ, ਤੇਰੀ ਕੁਰਸੀ ਮਲੇਰਾ ਵਿੱਚ ਢਾਈ ਹੁੰਦੀ ਐ।
ਬਾਜੇ ਖਾਨੇ ਤੋਂ ਆਏ ਹੋ। ਦਿਮਾਗ ਦੀ ਨੀਂਦ ਦੀ ਗੋਲੀਆਂ ਦਵਾਈ ਕੌਣ ਖਾਂਦਾ ਹੈ? ਤੁਸੀਂ ਖਾਂਦੇ ਹੋ। 1 2 3 4 5 6। ਇਹ ਕਿੱਥੇ ਆ ਬਾਜਾ ਖਾਨਾ ਬੱਕਰਾ?
ਭਗਤੇ ਤੋਂ ਅੱਗੇ ਜੀ।
ਹੈ ਬੱਕਰਾ?
ਭਗਤ ਜੈਤੋ ਦੇ ਨਾਲ ਜੀ।
ਚੱਲ ਬੱਕਰਾ ਇਹਨਾਂ ਦੇ ਘਰੇ ਹੈ।
ਤੇਰੇ ਨਾਲ ਲਾਈਆ ਬਾਬਾ ਤੇਰੇ ਨਾਲ ਨਿਭਾਵਾਂਗੇ, ਦਰ ਤੇਰਾ ਛੱਡ ਕੇ ਨਾ ਹੋਰ ਕਿਤੇ ਜਾਵਾਂਗੇ,
ਦਰ ਤੇਰਾ ਛੱਡ ਕੇ ਨਾ ਹੋਰ ਕਿਤੇ ਜਾਵਾਂਗੇ, ਦਰ ਤੇਰਾ ਛੱਡ ਕੇ ਨਾ ਹੋਰ ਕਿਤੇ ਜਾਵਾਂਗੇ।
ਹੋ ਤੇਰੇ ਨਾਲ ਲਾਈਆ ਬਾਬਾ ਤੇਰੇ ਨਾਲ ਨਿਭਾਵਾਂਗੇ, ਦਰ ਤੇਰਾ ਛੱਡ ਕੇ ਨਾ ਹੋਰ ਕਿਤੇ ਜਾਵਾਂਗੇ,
ਦਰ ਤੇਰਾ ਛੱਡ ਕੇ ਨਾ।
ਬੱਕਰਾ ਹੁਣ ਛੋਡੇ ਪਹੁੰਚ ਗਏ ਆਪਾਂ। ਆਏਂ ਦੱਸੋ ਬੱਕਰਾ, ਟਾਈਲਾਂ ਦੀਆਂ ਦੁਕਾਨਾਂ ਕਿਹਦੇ ਕੋਲ ਨੇ? ਟਾਈਲਾਂ ਦੀਆਂ ਦੁਕਾਨਾਂ ਕਿਹਦੇ ਨੇ?
ਪਹਿਲਾਂ ਲਾਉ ਕਰਨ ਨੂੰ ਆਦੇ ਸੀ ਬਾਬਾ ਕਰੀ ਨੀ ਕਰਨ ਨੂੰ ਕੀਤਾ ਨਹੀਂ ਬਾਬਾ ਜੀ।
ਹੈ ਮਾਤਾ? ਇਹਦੇ ਵਿੱਚ ਦਿਖਦੀਆਂ ਟਾਈਲਾਂ ਬੋਲਦੀਆਂ ਆਉਂਦੀਆਂ ਨੇ।
ਕਰਨ ਨੂੰ ਕਹਿੰਦੇ ਸੀ ਬਾਬਾ ਕਰੇ ਨੇ।
ਤੁਸੀਂ ਕਰਨ ਨੂੰ ਕਹਿੰਦੇ ਤੇ ਮਾਤਾ, ਤੁਸੀਂ ਬਾਣੀਏ ਹੁੰਨੇ ਹੋ?
ਹਾਂ ਬਾਬਾ ਹਾਂ ਬਾਬਾ ਜੀ।
ਨੀਂਦ ਦੀ ਦਵਾਈ ਇਹਨਾਂ ਨੂੰ ਲਿਆਉਣਾ, ਰਾਤ ਨੂੰ ਤੁਹਾਨੂੰ ਲੱਗਦਾ ਜਿਵੇਂ ਕੁਝ ਹੋ ਜਾਊਗਾ।
ਹਾਂਜੀ।
ਬਾਣੀਏ ਹੁੰਨੇ ਹੋ, ਅਗਰਵਾਲ ਹੁੰਨੇ ਹੋ ਬੱਕਰਾ।
ਹਾਂਜੀ।
ਚੱਲ ਬਾਬਾ ਓਏ।
ਹੋ ਮਨ ਮਨ ਚੜ ਜਾਂਦਾ ਚਾਹ ਮੇਰੇ ਸਈਆਂ, ਜਦੋਂ ਬਣੀ ਤੇਰੇ ਨਾਮ ਵਾਲੀ ਲਾਈ ਹੁੰਦੀ ਐ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਵੇ, ਤੇਰੀ
ਕੁਰਸੀ ਮਲੇਰਾ ਵਿੱਚ ਢਾਈ ਹੁੰਦੀ ਆ।
ਓਏ ਜੇ ਕਿਰਪਾ ਹੀ ਹੋ ਜੇ ਸੰਤਾਂ ਦੀ ਠੀਕ ਹੋ ਜੇ ਫਕਰਾ। ਕੱਢਦੀ ਹੈ ਜਿਹੜਾ ਹੈਗਾ।
ਕੱਢ ਦੋ ਬਾਬਾ ਜੀ।
ਇੱਕ ਦੋ ਤਿੰਨ ਤੁਹਾਡੇ ਅੱਗ ਲੱਗ ਗਈ ਸੀ ਕਿੱਥੇ ਲੱਗ ਗਈ ਸੀ?
ਬਾਬਾ ਮਾਤਾ ਵਾਲੇ ਚ ਪੜਦੇ ਨੂੰ ਲੱਗੀ ਆ ਇੱਕ।
ਪੜਦੇ ਨੂੰ ਲੱਗੀ ਦੀ ਮਾਤਾ।
ਹਾਂ, ਤੇ ਇੱਕ ਵਾਰੀ ਉਹਨੂੰ ਇਸ ਨੂੰ ਲੱਗੀ ਸੀ ਬਾਬਾ ਜੀ ਏਸੀ ਵਾਲੇ ਸਟੈਪਰੇਜਰ ਨੂੰ।
ਭੇਜਦੀ ਹੈ ਜਿਹੜੀ ਹੈਗੀ ਆ ਮਾਤਾ। ਮੱਚ ਗਏ ਤੇ ਉਹ।
ਹਾਂਜੀ ਬਾਬਾ।
ਚੱਲ ਬਾਬਾ ਓਏ।
ਮਾਵਾਂ ਨੂੰ ਤੂੰ ਪੁੱਤ ਦੇਵੇ ਭੈਣਾਂ ਨੂੰ ਤੂੰ ਵੀਰ ਵੇ ਪਲਾਂ ਵਿੱਚ ਬਦਲ ਦਾ ਟੁੱਟੀ ਤਕਦੀਰ ਵੇ।
ਪਲਾਂ ਵਿੱਚ ਬਦਲ ਟੁੱਟੀ ਤਕਦੀਰ ਵੇ ਪਲਾਂ ਵਿੱਚ ਬਦਲ ਟੁੱਟੀ ਤਕਦੀਰ
ਹੋ ਮਾਵਾਂ ਨੂੰ ਤੂੰ ਪੁੱਤ ਦੇਵੇ ਭੈਣਾਂ ਨੂੰ ਤੂੰ ਵੀਰ ਵੇ ਪਲਾਂ ਵਿੱਚ ਬਦਲ ਦਾ ਟੁੱਟੀ ਤਕਦੀਰ ਵੇ।
ਪਲਾਂ ਵਿੱਚ ਬਦਲ ਟੁੱਟੀ ਤਕਦੀਰ ਵੇ ਪਲਾਂ ਵਿੱਚ ਬਦਲ ਟੁੱਟੀ ਤਕਦੀਰ ਵੇ।
ਬੜੇ ਚਾਵਾਂ ਦੇ ਨਾਲ ਆਵਾਂ ਤੇਰੇ ਦਰ ਜਦੋਂ ਘਰ ਵਿੱਚ ਸਾਡੇ ਰੁਸਨਾਈ ਹੁੰਦੀ ਐ। ਮਿਲਣੇ ਨੂੰ ਤੈਨੂੰ ਮਿਲਣੇ ਨੂੰ ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਵਾ ਤੇਰੀ ਕੁਰਸੀ ਮਲੇਰਾਂ ਵਿੱਚ ਢਾਈ ਹੁੰਦੀ ਐ। ਮਿਲਣੇ ਨੂੰ ਬੜਾ ਬੜਾ ਚਿੱਤ ਕਰਦਾ ਵਾ ਤੇਰੀ ਕੁਰਸੀ ਮਲੇਰਾਂ ਵਿੱਚ ਢਾਈ ਹੁੰਦੀ ਐ। ਹੋ ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਵੇ ਬਾਬਾ ਕੁਰਸੀ ਮਲੇਰਾਂ ਵਿੱਚ ਢਾਈ ਹੁੰਦੀ ਐ।
ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ ਪਹਿਲੀ ਗੱਲਾਂ ਦੇ ਕਣ ਹੋਣ ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ ਫੋਰਮੈਨ ਹੋਵੇ ਫੋਰਮੈਨੀ ਦਾ ਕੰਮ ਕਰਦਾ ਹੋਵੇ ਪਿੱਛੇ ਪਿੱਛੇ ਕੰਮ ਜਾਈ ਜਾਂਦਾ ਹੋਵੇ।
ਬਹਿ ਜਾਓ ਭਾਈ। ਆਓ ਭਾਈ। ਬਈ ਫੋਰ ਮਹੀਨੇ ਦਾ ਕੰਮ ਕਰਦਾ ਹੋਵੇ ਕਿਹਨਾਂ ਦੇ ਕੰਨ ਨੇ ਆਜੋ।
ਇੱਕ ਦੋ ਤਿੰਨ ਚਾਰ ਚਾਰ ਮੈਂਬਰ ਹੋਣ ਉਹਨਾਂ ਦੇ। ਬਾਕੀ ਬਹਿ ਜਾਓ।
ਤੁਹਾਡੇ ਵੀ ਚੱਲ।
ਤੁਹਾਡੇ ਵੀ ਚਾਰ ਨੇ ਬੱਕਰਾ। ਤੁਹਾਡੇ ਵੀ ਚਾਰ ਨੇ। ਇੱਕ ਦੋ ਤਿੰਨ ਚਲੀ ਬਾਬਾ।
ਜਾਂ ਨਿਕਲ ਜੂ ਮੇਰੀ ਬੱਕਰਾ ਜੇ ਤੇਰਾ ਦਰ ਛੱਡਿਆ।
ਜਾਂ ਨਿਕਲ ਜੂ ਮੇਰੀ ਬੱਕਰਾ ਜੇ ਤੇਰਾ ਦਰ ਛੱਡਿਆ।
ਬੰਗਾ ਨਾਲ ਰਜਿਆ ਰਹਿੰਦਾ ਏ ਬੰਗਾ ਨਾਲ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਤੁਸੀਂ ਵੀ ਉਹ ਮਾਤਾ ਜਿਹੜਾ ਨੇ ਪਰਲਾ ਘਰ ਛੱਡ ਕੇ ਉਰਲੇ ਚ ਆ ਗਿਆ ਹੋਵੇ ਉਹਨਾਂ ਦੀ ਪੁੱਛਿਆ ਹੋਵੇ।
ਨਹੀਂ ਜੀ ਆਪਣਾ।
ਹੈ ਬੱਕਰਾ ਪਰਲਾ ਘਰ ਛੱਡਤਾ ਹੋਵੇ। ਫੋਰਮੈਨੀ ਦਾ ਕੰਮ ਤੁਸੀਂ ਕਰਦੇ ਹੋ? ਆ ਜਾ ਬੱਕਰਾ ਬਾਕੀ ਬਹਿ ਜਾਓ।
ਬੰਗਾ ਨਾਲ ਰਜਿਆ ਰਹਿੰਦਾ ਏ ਬੰਗਾ ਨਾਲ ਰਜਿਆ ਰਹਿੰਦਾ ਏ। ਵੇ ਪੀ ਕੇ ਹੋ ਜਾਣਾ ਏ ਤਣੀ ਵੇ ਫਕਰਾ ਜੋੜੀਆਂ ਤੇ ਅੜਿਆ ਚਲੇ ਦੀ ਜਾਨ ਤੇ ਬਣੀ। ਵੇ ਫਕਰਾ ਤੂੰ
ਫੋਰਮੈਨੀ ਦਾ ਕੰਮ ਤੁਸੀਂ ਕਰਦੇ ਹੋ ਕਿੱਥੋਂ ਆਇਆ ਫਕਰਾ?
ਨਾਭੇ ਤੋਂ ਜੀ ਨਾਭੇ ਤੋਂ ਜੀ।
ਹੈ ਬੱਕਰਾ? ਨਾਭੇ ਦਾ ਤਾਂ ਹੈ ਨਹੀਂ ਫਕਰਾ।
ਅਬੋਹਰ ਕੋਲੇ ਕੁੰਡਲਾ ਪਿੰਡ ਆਈ ਪਿੱਛਾ।
ਚੱਲ ਫਕਰਾ ਬੋਲ ਕੋ
ਵੇ ਫਕਰਾ ਚੋੜੀਆਂ ਤੇ ਅੜਿਆ ਚਲੇ ਦੀ ਜਾਨ ਤੇ ਬਣੀ। ਵੇ ਫਕਰਾ ਚੋੜੀਆਂ ਤੇ ਅੜਿਆ ਚਲੇ ਦੀ ਜਾਨ ਤੇ ਬਣੀ।
ਫਕਰਾ ਠੱਪ ਹੋ ਗਿਆ ਕੰਮ ਫਕਰਾ। ਜੇ ਕਿਰਪਾ ਹੀ ਹੋ ਜੇ ਖੁੱਲੇ ਜਾਵੇ। ਇੱਕ ਦੋ ਤਿੰਨ ਦੋ ਗੇਲਾ ਕੰਮ ਬੰਨਤਾ ਦੋ ਗੇਲਾ ਚੱਲ ਗਿਆ ਫਿਰ ਬਣ ਗਿਆ ਫਕਰਾ। ਆਈ ਹੋ ਗਿਆ। ਚੱਲ ਬਾਬਾ ਓਏ।
ਝੂਲੇ ਝੂਲੇ ਸਦਾਈਆ ਲੋਕੀ ਕਬੜੀ ਕਹਿੰਦੇ ਜਿਹੜੇ ਗੁਰੂ ਦੀ ਗੱਲ ਨਾ ਮੰਨਦੇ ਸਦਾ ਦੁੱਖਾਂ ਵਿੱਚ ਰਹਿੰਦੇ।
ਤੁਹਾਡੇ ਸ਼ਹੀਦਾਂ ਨੂੰ ਕੌਣ ਮੰਨਦਾ ਹੈ?
ਸ਼ਹੀਦਾਂ ਨੂੰ ਅਸੀਂ ਉਹ ਮੰਨਦੇ।
ਉਹਦੇ ਕਰਕੇ ਹੀ ਚੱਲ ਰਹੇ ਨੇ ਉਹਨੂੰ ਤਾਂ ਜੁਲੀ ਬਿਸਤਰਾ ਇਕੱਠਾ ਕਰਾ ਦਿੰਦਾ ਬੱਕਰਾ ਜੇ ਖੁੱਲੇ ਜਾਵੇ। ਤੁਹਾਡੇ ਸ਼ਹੀਦਾਂ ਦੀ ਬਹੁਤ ਜ਼ਿਆਦਾ ਕਿਰਪਾ ਬੱਕਰਾ ਹੱਥ ਤੇ ਸਰੋਂ ਜਮਾਉਂਦੇ ਨੇ ਤੁਹਾਡੇ ਸ਼ਹੀਦ। ਚੱਲ ਬਾਬਾ ਖੋਲੀਏ ਕੰਮ।
ਜਿਹੜੇ ਗੁਰੂ ਦੀ ਗੱਲ ਨਾ ਮੰਨਦੇ ਸਦਾ ਦੁੱਖਾਂ ਵਿੱਚ ਰਹਿੰਦੇ। ਜਿਹੜੇ ਗੁਰੂ ਦੀ ਗੱਲ ਨਾ ਮੰਨਦੇ ਸਦਾ ਦੁੱਖਾਂ ਵਿੱਚ ਰਹਿੰਦੇ। ਮੇਲੇ ਵਿੱਚ ਘੁੰਮਦਾ ਰਹਿੰਦਾ ਏ, ਮੇਲੇ ਵਿੱਚ ਘੁੰਮਦਾ ਰਹਿੰਦਾ ਏ, ਵੇ ਪੀ ਕੇ ਹੋ ਜਾਣਾ ਏ ਧਣੀ, ਵੇ ਬੱਕਰਾ ਘੋੜੀਆਂ ਤੇ ਅੜਿਆ ਚੇਲੇ ਦੀ ਜਾਨ ਤੇ ਬਣੀ, ਵੇ ਪੀਰਾਂ ਘੋੜੀਆਂ ਤੇ ਅੜਿਆ ਚੇਲੇ ਦੀ ਜਾਨ ਤੇ ਬਣੀ। ਓ।
ਲੈ ਕਿਰਪਾ ਹੀ ਹੋ ਜੂ।